2 ਤਰੀਕ ਨੂੰ ਮੇਰੀ ਮੈਰਿਜ ਆ। ਮੇਰੀ ਮੰਮਾ ਦੇ ਵੀ ਰਸੌਲੀਆਂ, ਭਰਾ ਦੇ ਵੀ ਹਰਨੀਆਂ ਵਾ। ਸਾਡੇ ਪੈਸੇ ਖੁਣਾ ਸਾਡੇ ਤੋਂ ਇਲਾਜ ਨਹੀਂ ਹੋਣ ਡਿਆ। ਰਾਮਪਾਲ ਚਾਚੇ ਹੋਣਾਂ ਨੇ ਸਾਨੂੰ ਦਾਨ ਕੀਤਾ ਥਾਂ ਤੇ ਪਾਪਾ ਵੀ ਦਿਹਾੜੀ ਕਰਦੇ, ਮੰਮਾ ਵੀ ਕਿਸੇ ਦੇ ਘਰੇ ਝਾੜੂ ਪੋਚਾ ਕਰਦੇ। ਇਸ ਕਰਕੇ ਮੇਰੀ ਮਦਦ ਕਰੋ ਵੀਰ ਭਰਾਓ। ਮੇਰਾ 2 ਤਰੀਕ ਨੂੰ ਮੈਰਿਜ ਆ ਤੇ ਸਾਡੇ ਤੋਂ ਘਰ ਬੂਹਾ ਵੀ ਨਹੀਂ ਪੈਣ ਪਿਆ, ਕੁਝ ਵੀ ਨਹੀਂ ਹੈਗਾ ਸਾਡੇ ਘਰੇ।
ਮੈਂ ਦਿਹਾੜੀਦਾਰ ਮਜ਼ਦੂਰ ਹਾਂ ਇੱਕ, ਮੈਂ ਮਿਹਨਤ ਵੀ ਕਰਦਾ ਰਾਤ ਦਿਨ, ਫਿਰ ਵੀ ਮੇਰਾ ਪੂਰਾ ਨਹੀਂ ਖਟਣ ਡਿਆ ਘਰ ਦਾ।
ਇਹ ਕੁੜੀ ਉਹੀ ਆ?
ਤੇ ਗੁੱਡੀ ਦਾ ਵਿਆਹ ਰੱਖਿਆ ਹੋਇਆ ਵਾ, ਇਹਨਾਂ ਕਰਕੇ ਵੀ ਮੇਰੀ ਕੋਈ ਵੀ ਫਿਰ ਵੀ ਨਹੀਂ ਪੈਸੇ ਮੈਂ ਆਪਦੀ ਗੁੱਡੀ ਦੇ ਵਿਆਹ ਤੇ ਜੋੜ ਸਕਿਆ ਵੀ। ਤੇ ਮੇਰੀ ਇਹੋ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਮੇਰੀ ਹੈਲਪ ਕਰੋ।
ਵੀਰੋ, ਆ ਜਿਹੜੀ ਬੱਚੀ ਤੁਸੀਂ ਵਿਆਹ ਵਾਲੇ ਜੋੜੇ ਦੇ ਵਿੱਚ ਦੇਖ ਰਹੇ ਜੇ, ਇਹ ਬੱਚੀ ਪਿੰਡ marhana, ਜ਼ਿਲ੍ਹਾ tarn taran ਤੋਂ ਹੈ। ਤੇ ਇਹ ਵੀਰੋ Baba ratan dev sewa society ਵੱਲੋਂ ਭਾਜੀ ਜੀਵਨ ਸਿੰਘ, ਜੋ ਸਰਹਾਲੀ ਸਾਹਿਬ ਤੋਂ ਅਮਰੀਕਾ 'ਚ ਰਹਿੰਦੇ ਆ, ਉਹਨਾਂ ਦੇ ਸਹਿਯੋਗ ਨਾਲ ਇਸ ਬੱਚੀ ਦੇ ਵਿਆਹ ਦੀ ਸੇਵਾ ਕੀਤੀ ਗਈ ਆ। ਤੇ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਸੇਵਾ ਕੀਤੀ, ਆਪਾਂ ਉਹਨਾਂ ਦਾ ਧੰਨਵਾਦ ਕਰਦੇ ਆ। ਆਓ ਤੁਹਾਨੂੰ ਦਿਖਾਉਂਦੇ ਆ ਵਿਆਹ ਵਿੱਚ ਜੋ ਖੁਸ਼ੀ ਦੇ ਪਲ ਸੀਗੇ, ਉਹ ਤੁਹਾਡੇ ਨਾਲ ਵੀ ਸਾਂਝੇ ਕਰਦੇ ਆ। ਜੇ ਸੇਵਾ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ।
ਉਹ ਕਿਰਨ ਕੱਢ ਦਿੰਦੀ ਪੱਟ ਪੂਰੇ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਮਨਜੀਤ ਸਿੰਘ ਤੇ ਉਹਨਾਂ ਦੇ ਭਰਾ ਜੀ ਜੋ ਫੌਜ ਦੇ ਵਿੱਚ ਨੇ, ਸਰਦਾਰ ਨਵਜੀਤ ਸਿੰਘ, ਜਿਨ੍ਹਾਂ ਨੇ ਵੀਰੋ ਆਪਣੇ ਪਰਿਵਾਰ ਵੱਲੋਂ ਇਸ ਬੱਚੀ ਨੂੰ ਵੀਰੋ ਇੱਕ ਗੋਲਡ ਦੀ ਸੇਵਾ ਕੀਤੀ ਆ, ਬੱਚੀ ਨੂੰ ਕੰਨਾਂ ਵਾਸਤੇ ਝੁਮਕੇ ਦਿੱਤੇ ਆ। ਤੇ ਕਿਉਂਕਿ ਅੱਜ ਕੱਲ੍ਹ ਵੀਰੋ ਇੰਨਾ ਮਹਿੰਗਾਈ ਦਾ ਜ਼ਮਾਨਾ ਵਾ, ਅੱਜ ਕੱਲ੍ਹ ਤਾਂ ਕੋਈ ਆਪਣੇ ਵਾਸਤੇ ਨਹੀਂ ਕਰਦਾ, ਪਰ ਸਦਕੇ ਜਾਨਾ ਮੈਂ ਇਹਨਾਂ ਦੋਵਾਂ ਭਰਾਵਾਂ ਦੇ, ਸਕੇ ਭਰਾਵਾਂ ਦੇ, ਜਿਨ੍ਹਾਂ ਨੇ ਇਸ ਬੱਚੀ ਵਾਸਤੇ ਵੀਰੋ ਆ ਸੇਵਾ ਕੀਤੀ ਆ। ਤੇ ਕਿਉਂਕਿ ਵੀਰ ਜੀ ਅੱਜ ਕੱਲ੍ਹ ਕਿਸੇ ਗਰੀਬ ਦੇ ਬਾਂਹ ਫੜਨੀ, ਸੇਵਾ ਕਰਨੀ ਬੜੀ ਔਖੀ ਆ। ਪੈਸਾ ਤਾਂ ਬਹੁਤ ਲੋਕਾਂ ਕੋਲ ਹੁੰਦਾ ਵਾ, ਪਰ ਸੇਵਾ ਕਰਨੀ ਬਹੁਤ ਔਖੀ ਆ। ਤੇ ਸੋ ਮੈਂ ਵੀਰ ਮਨਜੀਤ ਸਿੰਘ ਦਾ ਅਤੇ ਹਾਂਜੀ, ਬਰਾਤ ਥੋੜੀ ਵੀਰੇ ਲੇਟ ਆ ਕਿਉਂਕਿ ਦੂਰੋਂ ਆ ਰਹੀ ਆ, ਮੁਕਤਸਰ ਸਾਹਿਬ ਤੋਂ ਆ ਰਹੀ ਆ। ਹਾਂਜੀ ਵੀਰ ਮੇਰਿਓ, ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆਨੰਦ ਕਾਰਜ ਦੀ ਰਸਮ ਸੰਪੂਰਨ ਹੋਈ ਆ। ਤੇ ਮੈਂ ਬੱਚੀ ਨੂੰ, ਬੱਚੀ ਦੇ ਪਰਿਵਾਰ ਨੂੰ ਤੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ, ਜਿਨ੍ਹਾਂ ਦੇ ਸਹਿਯੋਗ ਨਾਲ ਵੀਰੋ ਇਹ ਬੱਚੀ ਦੇ ਆਨੰਦ ਕਾਰਜ ਹੋਏ ਆ। ਤੇ ਜਿੱਦਾਂ ਤੁਸੀਂ ਬੱਚੀ ਨੂੰ ਮਦਦ ਕੀਤੀ ਆ, ਇਦਾਂ ਹੀ ਅਰਦਾਸ ਕਰਦਾ ਵਾਂ ਤੁਹਾਡੀਆਂ ਬੱਚਿਆਂ ਦੀ ਮਦਦ ਗੁਰੂ ਰਾਮਦਾਸ ਪਾਤਸ਼ਾਹ ਸੱਚੇ ਪਾਤਸ਼ਾਹ ਆਪ ਕਰਨ, ਉਹ ਵੀ ਹੱਸਦੀਆਂ ਵਸਦੀਆਂ ਰਹਿਣ। ਤੇ ਆਓ ਤੁਹਾਨੂੰ ਹੁਣ ਪ੍ਰਸ਼ਾਦੇ ਪਾਣੀ ਦਾ ਅਰੇਂਜਮੈਂਟ ਹੋ ਗਿਆ ਵਾ ਤੇ ਹੁਣ ਆਪਾਂ ਬੱਚੀ ਨੂੰ ਵਿਦਾ ਕਰਨ ਲੱਗੇ ਆ ਵੀਰੋ।
ਇਹ ਇਤਨੀ ਪਾਉਣੀ ਬਾਅਦ 'ਚ? ਇਹ ਸਾਰੀ ਦਿਨ ਵਿਆਹ ਦੀ ਵੀਡੀਓ ਪਾਉਣੀ ਆ।
ਕੋਈ ਗੱਲ ਨਹੀਂ ਬਾਬਿਓ, ਆਪਾਂ ਤੁਹਾਡੇ ਲਾਗੇ ਹੀ ਹੁੰਦੇ ਆ।
ਕੋਈ ਗੱਲ ਨਹੀਂ।
ਅਰੇ ਜਾ ਜੱਟਾ, ਸਾਡਾ ਜਿਹੜਾ ਸ਼ੇਰ ਹੈ ਨਾ ਵੀਡੀਓ ਵਾਲਾ, ਇਹ ਬੰਦ ਹੋ ਗਿਆ।
ਇਹ ਟੈਂਪਰੇਚਰ ਵੱਧ ਜੇ ਤੇ ਗੜੀ ਆਉਣਾ ਉਹ ਬੰਦ ਹੋ ਜਾਂਦਾ, ਚੱਲਦਾ ਹੀ ਨਹੀਂ ਬਾਅਦ ਟੈਂਪਰੇਚਰ।
ਨਹੀਂ, ਬੈਟਰੀ ਲੋ ਹੋ ਗਈ ਇਹਦੀ।
ਗਰਮੀ ਜ਼ਿਆਦੀ ਹੋਵੇ ਬਾਬਾ, ਉਹ ਨਹੀਂ ਚੱਲਦਾ ਇਹ ਗਰਮੀਆਂ 'ਚ।
ਇੱਥੇ ਖਲੋ ਜਾ। ਖੇਡਾਂ ਖੇਡਾਂ ਚੱਲ ਉੱਤੇ ਭੱਜਾ ਭੱਜਾ।
ਇਹਦਾ ਵੀ ਰੱਟਾ ਹੀ ਆ ਗੜੀ ਆਉਣਾ।
ਆ ਕਰ ਸਹੀ, ਕਰ ਸਹੀ, ਕਰ
ਫੋਟੋ ਤਾਂ ਸਾਰਿਆਂ ਨੂੰ ਸ਼ੇਰ ਦਿੰਦਾ, ਪਰ ਗੜੀ
ਇਹ ਵੀਡੀਓ ਉੱਤੋਂ ਪਾਈ ਦੀ ਭਰਾ।
ਅੰਮੂ ਖਲੋ ਜਾ, ਖਲੋ ਜਾ ਇੱਥੇ ਨਾਲ। ਹਰਮਨ
ਇਹ ਥੋੜੀ ਜਿਹੀ ਬਣਾਉਣੀ ਹੈ, ਚੱਲ ਚੱਲ
ਭਾਈ ਨਾ ਉਹ ਕੈਮਰੇ
ਇਹਨੂੰ ਕਰ,
ਆ ਲੈ ਵੀਰੇ,
ਨੂੰ ਜ਼ਿਆਦਾ ਕਲੈਰਿਟੀ ਚਾਹੀਦੀ।
ਇਹਨੂੰ
ਲਾੜੀ ਲੈ ਪਤਾ
ਕਰ, ਇਹਨੂੰ ਮੂੰਹ।
ਉਹ ਚਿੜੀ ਚੂਣਾ ਕਰੂਗੀ ਜਵਾਕੋ ਆ ਵਾਧੂ ਆ।
ਬੈਟਰੀ ਤੇ ਲਾਈਏ।
ਚੱਲ ਖਲੋ ਜਾ ਉਹਦੇ ਵਿੱਚ।
ਤੈਨੂੰ ਨੈਟ ਤੇ ਮਿਲੂਗੀ ਸਾਰੇ ਵਿਆਹ ਦੀ, ਫੇਸਬੁੱਕ ਤੇ, YouTube ਤੇ।
ਠੀਕ ਆ ਸਰਦਾਰ, okay ਭਾਜੀ। ਇੱਥੇ ਤਾਂ ਨਿੰਮ ਜੀ ਆਈ ਜਾਂਦੀ। ਆ ਬਾਬਾ ਚੁਗਨ ਹੈ ਤੂੰ ਲੈ।
ਆ ਜਾ ਸਰਵਨ, ਸਰਵਨ, ਸਰਵਨ।